ਹਾਂਜੀ, ਇਹ ਵਾਲੇ ਸੂਟ ਜਾਰਜੱਟ ਦੇ ਵਿੱਚ ਆਉਣਗੇ। ਇਹਦੇ ਨੈਕ ਦੇ ਉੱਪਰ ਵਰਕ ਆਏਗਾ, ਨਾਲ ਦੁਪੱਟੇ ਦੇ ਉੱਪਰ ਵਰਕ ਆਏਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ, ਘੱਟ ਪ੍ਰਾਈਸ ਦੇ ਵਿੱਚ ਨੇ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ। ਕਲਰ ਆਪਸ਼ਨ ਦਿੱਤੀ ਹੋਈ ਹੈ ਤੁਹਾਨੂੰ। ਤੇ ਇਹ ਵਾਲੇ ਸੂਟ ਰਹਿਣਗੇ ਜੀ ਕਰੇਪ ਦੇ ਵਿੱਚ ਤੇ ਨਾਲ ਦੁਪੱਟਾ ਔਰਗੈਂਜ਼ਾ ਦਾ ਰਹੇਗਾ ਤੇ ਇਹਨਾਂ ਨੂੰ ਵੀ ਬਾਏ ਕਰ ਸਕਦੇ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ ਵਿੱਚ, ਨਾਲ ਦੁਪੱਟਾ ਚਿਨੌਨ ਦਾ ਰਹੇਗਾ ਤੇ ਫੁੱਲ havey suit ਨੇ, ਬਾਜ਼ੂ ਵਰਕ ਆਏਗਾ, ਬਾਟਮ ਵਰਕ ਆਏਗਾ। ਪ੍ਰਾਈਸ ਇਹਨਾਂ ਦੇ ਮੈਂਸ਼ਨ ਕੀਤਾ ਹੋਇਆ, ਜਲਦੀ ਜਲਦੀ ਆਰਡਰ ਕਰ ਲਓ। ਤੇ ਇਹ ਹੈਂਡ ਵਰਕ ਦੇ ਸੂਟ ਆਉਣਗੇ, ਪ੍ਰੋਪਰ ਹੈਂਡ ਵਰਕ ਹੈ, ਕੋਈ ਵੀ ਮਿਕਸ ਕੰਮ ਨਹੀਂ ਆਏਗਾ ਇਹਦੇ ਵਿੱਚ, ਪ੍ਰੋਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਤੇ ਇਹਨਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ। ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ ਤੇ ਇਹਨਾਂ ਸੂਟਾਂ ਦੇ ਉੱਤੇ ਵੀ ਪ੍ਰਾਈਸ ਮੈਂਸ਼ਨ ਕੀਤਾ ਹੋਇਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ ਇਹਨਾਂ ਦੇ ਤੇ ਲਾਈਟ ਕਲਰ ਦੇ ਵਿੱਚ ਸੂਟ ਨੇ। ਇਹ ਜਾਰਜੱਟ ਦਾ ਸਟੱਫ ਰਹੇਗਾ ਜੀ ਸਾਰੇ ਸੂਟ ਦਾ ਤੇ ਇਹਨਾਂ ਦੇ ਉੱਪਰ ਵਰਕ ਹੈ। ਇਹ ਜਾਰਜੱਟ ਦਾ ਸੂਟ ਰਹੇਗਾ, ਬਹੁਤ ਹੀ ਜ਼ਿਆਦਾ ਸੇਲ ਹੁੰਦਾ ਇਹ ਵਾਲਾ ਸੂਟ, ਕਿਉਂਕਿ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਆਉਂਦਾ, ਬਣ ਕੇ ਵੀ ਬਹੁਤ ਸੋਹਣਾ ਰੈਡੀ ਹੁੰਦਾ ਸਟਿਚ ਕਰਵਾ ਕੇ। ਇਹ ਵਾਲੇ ਔਰਗੈਂਜ਼ਾ ਦੀ ਸ਼ਰਟ ਰਹੇਗੀ, ਬਾਟਮ ਰਹੇਗੀ ਸਿਲਕ ਦੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਇਆ ਸੂਟ ਇਹ। ਮਾਰਕੀਟ ਦੇ ਵਿੱਚ ਇਹ ਸੂਟ ਤਿੰਨ ਹਜ਼ਾਰ, ਦੋ ਹਜ਼ਾਰ ਤੋਂ ਉੱਤੇ ਹੈ ਰੇਂਜ ਦੇ ਵਿੱਚ ਤੇ ਤੁਸੀਂ ਇਹ ਬਾਏ ਕਰ ਸਕਦੇ ਹੋ। ਇਹ ਵਾਲੇ ਵੈਲਵਟ ਦਾ ਸੂਟ ਆਏਗਾ ਜੀ, ਇਹ ਵਾਲਾ ਡਿਜ਼ਾਈਨ ਬਣਿਆ ਹੋਇਆ, ਇਹਦੇ ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ, ਦੁਪੱਟਾ ਨਹੀਂ ਹੈਗਾ, ਵਿਦਆਊਟ ਦੁਪੱਟਾ ਹੈ ਜੀ। ਇਹ ਵਾਲੇ ਜਾਰਜੱਟ ਦੇ ਸੂਟ ਆਉਣਗੇ ਤੇ ਇਹਦੇ ਉੱਤੇ ਸ਼ਰਟ ਦੇ ਉੱਪਰ ਆਰੀ ਵਰਕ ਹੈ, ਨਾਲ ਦੁਪੱਟਾ ਵੀ ਜਾਰਜੱਟ ਦਾ ਰਹੇਗਾ। ਇਹਨਾਂ ਦਾ ਮਾਰਕੀਟ ਦੇ ਵਿੱਚ ਰੇਟ ਬਾਰਾਂ ਤੇਰਾਂ ਸੌ ਰੁਪਏ ਹੈ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। Thank you so much.